ਹਾਂਜੀ, ਖੜ੍ਹਿਆ ਰਾਮਪੁਰ ਰੋਡ ਦੇ ਉੱਪਰ, ਛਾਉਣੀ ਰੋਡ ਦੇ ਨਾਲ ਇਹ ਰੋਡ ਜਾਣਿਆ ਜਾਂਦਾ ਹੈ। ਇਸ ਰੋਡ ਦੇ ਉੱਪਰ ਇਹ ਹੈਵਨਲੀ ਪੈਲਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਰੋਡ ਦੇ ਉੱਪਰ ਬੜਾ ਹੀ ਇੱਕ ਸ਼ਲਾਘਾਯੋਗ ਕੰਮ ਕੀਤਾ ਗਿਆ। ਹੈਵਨਲੀ ਪੈਲਸ ਵਿੱਚ ਰਹਿਣ ਵਾਲੇ ਦੋ ਵਿਅਕਤੀਆਂ ਵੱਲੋਂ ਇਸ ਰੋਡ ਨੂੰ ਆਪਣੇ ਖਰਚੇ ਦੇ ਉੱਪਰ ਬਣਾਇਆ ਗਿਆ ਹੈ। ਦੇਖ ਸਕਦੇ ਹੋ ਕਿ ਇਹ ਰੋਡ ਤਕਰੀਬਨ ਅ, ਪੌਣਾ ਕਿਲੋਮੀਟਰ ਦੇ ਕਰੀਬ ਇਹ ਰੋਡ ਹੈ ਤੇ ਇਸ ਰੋਡ ਨੂੰ ਜੋ ਹੈਵਨਲੀ ਪੈਲਸ ਦੇ ਵਿੱਚ ਰਹਿਣ ਵਾਲੇ ਦੋ ਵਿਅਕਤੀ ਨੇ, ਉਹਨਾਂ ਵੱਲੋਂ ਆਪਣੀ ਇਨਵੈਸਟਮੈਂਟ ਕਰਕੇ ਆਪਣੇ ਪੈਸੇ ਦੇ ਨਾਲ ਇਸ ਰੋਡ ਨੂੰ ਬਣਾਇਆ ਗਿਆ ਹੈ, ਤਾਂ ਕਿ ਹੈਵਨਲੀ ਪੈਲਸ ਵਿੱਚ ਰਹਿਣ ਵਾਲੇ ਹੋਰ ਵਿਅਕਤੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਦੱਸਣਯੋਗ ਹੈ ਕਿ ਇਸ ਰੋਡ ਦੀ ਬਹੁਤ ਹੀ ਖਸਤਾ ਹਾਲਤ ਹੈ। ਇਹ ਰੋਡ ਦੋਰਾਹਾ ਜੀਟੀ ਰੋਡ ਤੋਂ ਸ਼ੁਰੂ ਹੋ ਕੇ ਪਿੰਡ ਰਾਮਪੁਰ ਤੱਕ ਜਾਂਦਾ ਹੈ। ਅੱਗੇ ਜਾ ਕੇ ਰੋਡ ਦੀ ਹਾਲਤ ਬਹੁਤ ਖਸਤਾ ਹਾਲਤ ਹੈ। ਪਿਛਲੇ ਦਿਨੀ ਉਸ ਰੋਡ ਦੇ ਉੱਪਰ ਇੱਟਾਂ ਰੋੜੇ ਸੁੱਟ ਕੇ ਉਸ ਰੋਡ ਦੀ ਮੁਰੰਮਤ ਕੀਤੀ ਗਈ ਸੀ, ਜਿਸ ਕਰਕੇ ਉਹ ਰੋਡ ਕਾਫੀ ਸੁਰਖੀਆਂ ਵਿੱਚ ਰਿਹਾ ਸੀ। ਪਰੰਤੂ ਦੇਖ ਸਕਦੇ ਹੋ ਕਿ ਇਸ ਰੋਡ ਦੀ ਜੋ ਅ, ਇਸ ਰੋਡ ਨੂੰ ਬਣਵਾਇਆ ਗਿਆ ਹੈ, ਇਹ ਹੈਵਨਲੀ ਪੈਲਸ ਦੇ ਵਿੱਚ ਦੋ ਰਹਿਣ ਵਾਲੇ ਵਿਅਕਤੀਆਂ ਵੱਲੋਂ ਬਣਾਇਆ ਗਿਆ ਹੈ, ਜੋ ਬੜਾ ਹੀ ਸ਼ਲਾਘਾਯੋਗ ਕੰਮ ਹੈ ਤੇ ਇਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ।